ਕੱਲ ਨੂੰ ਤਾਂ ਜੋਗ ਪ੍ਰਧਾਨ ਮੰਤਰੀ ਜੀ ਆ ਰਹੇ ਆ ਉਹਨਾਂ ਨੂੰ ਪੁੱਛਿਆ ਕਿ ਪੰਜਾਬ ਦੇ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਬਾਰੇ ਤੁਹਾਡਾ ਕੀ ਐਲਾਨ ਹੈ ਤਿੰਨ ਚੀਜ਼ਾਂ ਬਾਰੇ ਮੇਨਲੀ ਉਹਨਾਂ ਨੂੰ ਪਿਆ ਜਿਹੜੇ ਪੰਜਾਬ ਦੇ ਮੁਕਤ ਦੇ ਪਾਣੀ ਟੈਰੀਕੋਲਡ ਡਿਸਪੂਟ ਉਹਦੇ ਬਾਰੇ ਤੁਹਾਡਾ ਕੀ ਆ ਸਿੱਖਾਂ ਦੇ ਧਾਰਮਿਕ ਗੁਰਦੁਆਰਿਆਂ ਸਾਬਾਨ ਦੇ ਪ੍ਰਬੰਧ ਸਿੱਖਾਂ ਦਾ ਜਿੰਨ ਲੱਗੀ ਹੈ ਭਾਰਤੀ ਜਨਤਾ ਪਾਰਟੀ ਕਿਉਂ ਦੇਣ ਲੱਗੀ ਹੈ 800 ਕਰਸਾਨ ਜ਼ਿੰਦਗੀ ਗਵਾ ਬੈਠਾ ਹੈ ਉਹਨਾਂ ਦਾ ਅਸਲੀ ਦੋਸ਼ੀ ਕੌਣ ਹੈ ਕਾਪੀ ਗੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਤੁਸੀਂ ਨੋਟੀਫਿਕੇਸ਼ਨ ਕੀਤਾ ਸੀ ਇਹ ਲਾਗੂ ਕਿਉਂ ਨਹੀਂ ਹੋਇਆ ਡਿਸੀਜਨ ਕਿਉਂ ਨਹੀਂ ਹੋਇਆ ਅਫਸੋਸ ਇਹ ਹੈ ਕਿ ਆਕੇ ਇੱਥੇ ਸਰਜੀਕਲ ਸਟ੍ਰਾਈਕ ਕਰ ਦੋ ਤਲਵਾਮਾਂ ਕਰ ਦੋ ਉਹ ਕੰਦਾਂ ਨਾਲ ਤਾਂ ਪੰਜਾਬ ਦਾ ਢਿੱਡ ਨਹੀਂ ਭਰਨਾ ਪੰਜਾਬ ਚਾਹੁੰਦਾ ਹੈ ਇਨਸਾਫ ਇਨਸਾਫ ਦੇਣ ਨੂੰ ਕੋਈ ਤਿਆਰ ਨਹੀਂ ਹੈ ਪੰਜਾਬ ਹੁਣ ਪੁੱਛ ਰਿਹਾ ਹੈ ਕਿ ਵੀਰ ਸਾਹਿਬ ਆਓ ਜਾਬ ਜਾਓ ਜੀ ਮੋਰ ਦੇ ਪ੍ਰਧਾਨ ਮੰਤਰੀ ਪਰ ਪੰਜਾਬ ਲਈ ਕੀ ਕੀਤਾ ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ ਕੱਲ ਨੂੰ ਪੰਜ ਯੋਗ ਪ੍ਰਧਾਨ ਮੰਤਰੀ ਜੀ ਆ ਰਹੇ ਆ ਉਹਨਾਂ ਨੂੰ ਪੁੱਛਿਆ ਕਿ ਪੰਜਾਬ ਦੇ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਬਾਰੇ ਤੁਹਾਡਾ ਕੀ ਐਲਾਨ ਹੈ ਪੰਜਾਬ ਦੇ ਪਾਣੀਆਂ ਬਾਰੇ ਤੁਹਾਡੇ ਕੀ ਸੋਚ ਹੈ ਪੰਜਾਬ ਦਾ ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ ਬਾਰੇ ਤੁਹਾਡੇ ਭਾਰਤੀ ਜਨਤਾ ਪਾਰਟੀ ਦੀ ਕੀ ਸੋਚ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਤੁਸੀਂ ਨੋਟੀਫਿਕੇਸ਼ਨ ਕੀਤਾ ਸੀ ਇਹਦੇ ਤੇ ਇਹਦੀ ਅਮੰਤ ਰਾਮਤ ਕਿਉਂ ਨਹੀਂ ਕੀਤਾ ਗਿਆ ਨੋਟੀਫਿਕੇਸ਼ਨ ਕੀਤਾ ਸੀ ਤੁਸੀਂ 11 10 11 2019 ਨੂੰ ਇਹ ਲਾਗੂ ਕਿਉਂ ਨਹੀਂ ਹੋਇਆ ਡਿਸੀਜਨ ਕਿਉਂ ਨਹੀਂ ਹੋਇਆ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਸਿੱਧਾ ਦਖਲ ਕਿਉਂ ਆ ਕਿਉਂ ਗੁਰਦੁਆਰਿਆਂ ਦੇ ਕਬਜ਼ਾ ਕਰਨ ਲੱਗੀ ਹੈ ਭਾਰਤੀ ਜਨਤਾ ਪਾਰਟੀ ਇਹ ਸਾਰੇ ਸਵਾਲ ਕੀਤਾ ਕਿ ਪੰਜਾਬ ਇਹਨਾਂ ਗੱਲਾਂ ਦੀ ਤੁਹਤੋ ਸੁਣਨਾ ਚਾਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ ਅਫਸੋਸ ਇਹ ਹੈ ਕਿ ਆਕੇ ਇੱਥੇ ਸਰਜੀਕਲ ਸਟ੍ਰਾਈਕ ਕਰ ਦੋ ਪਲਵਾਮਾ ਕਰ ਦੋ ਉਹ ਗੱਲਾਂ ਨਾਲ ਤਾਂ ਪੰਜਾਬ ਦਾ ਢਿੱਡ ਨਹੀਂ ਭਰਨਾ ਪੰਜਾਬ ਚਾਹੁੰਦਾ ਹੈ ਇਨਸਾਫ ਇਨਸਾਫ ਦੇਣ ਨੂੰ ਕੋਈ ਤਿਆਰ ਨਹੀਂਗਾ ਫਿਰ ਦੂਸਰਾ ਕਿ ਸਾਡੇ ਨਾਲ ਤੁਸੀਂ ਉਹੀ ਕਰਨ ਨੂੰ ਤਾਂ ਨਹੀਂ ਫਿਰਦੇ ਕਿ ਜਿਹੜਾ ਕਹਿੰਦੇ ਉਹ ਅਦਾਲਤਾਂ ਦੇ ਫੈਸਲੇ ਅਦਾਲਤਾਂ ਦੇ ਫੈਸਲੇ ਜੇ ਅਦਾਲਤਾਂ ਦੇ ਫੈਸਲੇ ਚ ਸਾਡੂ ਪੰਜਾਬ ਦੇ ਪਾਣੀ ਵੀ ਤਾਂ ਨਹੀਂ ਫੋੜਨ ਨੂੰ ਫਿਰਦੇ ਅਸੀਂ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਅੱਜ ਕੀਤੀਆਂ ਨੇ ਤਿੰਨ ਚੀਜ਼ਾਂ ਬਾਰੇ ਮੇਨਲੀ ਉਹਨਾਂ ਨੂੰ ਕਿਹਾ ਸੀ ਜਿਹੜੇ ਪੰਜਾਬ ਦੇ ਮੁੱਖ ਉਹਦੇ ਪਾਣੀ ਟੈਰੀਟਰੀ ਡਿਸਪਿਊਟ ਉਹਦੇ ਬਾਰੇ ਤੁਹਾਡਾ ਕੀ ਆ ਦੂਸਰਾ ਜਿਹੜਾ ਸਿੱਖਾਂ ਦੇ ਧਾਰਮਿਕ ਗੁਰਦੁਆਰਿਆਂ ਸਹਾਬਾਨ ਦੇ ਪ੍ਰਬੰਧ ਵਿੱਚ ਦਾ ਦਖਲ ਦੇਣ ਲੱਗੀ ਹੈ ਭਾਰਤੀ ਜਨਤਾ ਪਾਰਟੀ ਕਿਉਂ ਦੇਣ ਲੱਗੀ ਆ ਤੀਸਰਾ ਇਹ ਹੈ ਕਿ 800 ਕਿਸਾਨ ਜ਼ਿੰਦਗੀ ਗਵਾ ਬੈਠਾ ਹੈ ਉਹਨਾਂ ਦਾ ਅਸਲੀ ਦੋਸ਼ੀ ਕੌਣ ਹੈ ਕਾਤਲ ਜੇਕਰ ਉਹਨ ਸਹੀ ਸੀ ਤਾਂ ਵਾਪਸ ਕਿਉਂ ਲੈ ਜੇ ਵਾਪਸ ਲੈ ਤਾਂ ਵੜਾਏ ਕਿਉਂ ਸੀ ਪੰਜਾਬ ਜਵਾਬ ਮੰਗਦਾ ਹੈ 800 ਜਾਨਾਂ ਗਈਆਂ ਨੇ ਤੇ ਆਪਾਂ ਉਹ ਪਰਿਵਾਰਾਂ ਨੇ ਕੀ ਕੀਤਾ ਪਿਛਲੇ 2 ਸਾਲਾਂ ਵਿੱਚ ਵਾਅਦੇ ਕੀਤੇ ਐਮਐਸਪੀ ਦੇ ਮੁਨਕਰ ਹੋਏ ਵਾਅਦੇ ਕੀਤੇ ਸਰਕਾਰੀ ਖਰੀਦ ਦੇ ਮੁਨਕਰ ਹੋਏ 2022 ਤੱਕ ਕਿਰਸਾਨ ਦੀ ਆਮਦਨ ਦੁੱਗਣੀ ਕਰਨ ਦਾ ਫੈਸਲਾ ਕੀਤਾ ਮੁਨਕਰ ਹੋਏ ਪੰਜਾਬ ਹੁਣ ਪੁੱਛਦਾ ਹੈ ਕਿ ਪੀਐਮ ਸਾਹਿਬ ਆਓ ਜਮ ਜਮਾਓ ਤੁਸੀਂ ਮੁਲਕ ਦੇ ਪ੍ਰਧਾਨ ਮੰਤਰੀ ਹੋ ਪਰ ਪੰਜਾਬ ਲਈ ਕੀ ਕੀਤਾ ਪੰਜਾਬ ਦਾ ਢਿੱਡ ਗੱਲਾਂ ਨਾਲ ਨਹੀਂ ਭਰਨਾ ਤੇ ਗਰਾਸਾ ਦੂਸਰਾ ਸੁਖਾ ਬਖਰਾ ਦਾ ਬਿਆਨ ਆ ਰਿਹਾ ਪ੍ਰਵਾਸੀਆਂ ਲਈ ਵੀ ਉਹ ਇਥੇ ਕੰਮ ਨਾਲ ਐਜੂਟਨ ਜਮੀਨ ਨਾਲ ਲੈ ਸਕਣ ਇਹਦੇ ਬਾਰੇ ਕੀ ਸੋਚਦੇ ਹੋ ਤੁਹਾਡਾ ਕੀ ਦੇਖੋ ਦੇਸ਼ ਵਿੱਚ ਰੈਸਟ੍ਰਿਕਸ਼ਨਸ ਲੱਗੀਆਂ ਨੇ ਅੱਗੇ ਵੀ ਤੇ ਮਾਚਲ ਪ੍ਰਦੇਸ਼ ਚ Rajasthan ਚ ਜੰਮੂ ਕਸ਼ਮੀਰ ਸੀ ਲਿਮਟਿਡ ਰੈਸਟ੍ਰਿਕਸ਼ਨਸ ਸੂਬੇ ਦੀਆਂ ਸਰਕਾਰਾਂ ਕੋਈ ਲਾ ਸਕਦੀਆਂ ਨੇ ਪਰ ਅਸੀਂ ਕਿਸੇ ਦਾ ਆਉਣਾ ਜਾਣਾ ਬੰਦ ਨਹੀਂ ਕਰ ਸਕਦੇ ਬਿਲਕੁਲ ਹੀ ਨਹੀਂ ਕਰ ਸਕਦੇ ਜਦੋਂ ਕੱਲ ਨੂੰ ਸਾਡਾ ਕੈਨੇਡਾ ਵਾਲੇ ਵੀ ਬੰਦ ਕਰ ਦੇਣਗੇ ਇਹ ਆਉਣਾ ਜਾਣਾ ਬਿਲਕੁਲ ਨਹੀਂ ਬੰਦ ਕਰਨਾ ਚਾਹੀਦਾ ਪਰ ਗਵਰਨਮੈਂਟ ਸੂਬੇ ਦੀ ਆਪਣੇ ਵਿਜਡਮ ਵਿੱਚ ਜੋ ਡਿਸੀਜਨ ਹੈ ਰੈਸਟ੍ਰਿਕਸ਼ਨ ਲਾਸ ਆ ਦੇ ਜਿਵੇਂ ਹਿਮਾਚਲ 'ਚ ਕੋਈ ਮਕਾਨ ਲੈ ਸਕਦਾ ਹੈਗਾ ਖੇਤੀ ਵਾਲੀ ਜ਼ਮੀਨ ਨਹੀਂ ਲੈ ਸਕਦਾ ਇਸ ਤਰ੍ਹਾਂ ਦੀਆਂ ਰੈਸਟ੍ਰਿਕਸ਼ਨ ਹੈ ਇਸੇ ਤਰ੍ਹਾਂ ਰਾਜਸਥਾਨ 'ਚ ਸਹਿਮਤ ਹੋਵੇ ਬਿਆਨ ਨਾਲ ਨਹੀਂ ਉਹਦਾ ਬਿਆਨ ਉਹਨੇ ਕਿਸ ਕੰਟੈਕਸਟ 'ਚ ਦਿੱਤਾ ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ